ਬੀ ਸਿੰਘ ਜੀ ਕੰਗ ਨੂੰ ਸ਼੍ਰੋਮਣੀ ਅਕਾਲੀ ਦਲ ਖੰਡਾ ਦਾ ਯੂਥ ਅਕਾਲੀ ਦਲ ਦਾ ਸ਼ਹਿਰੀ ਪ੍ਰਧਾਨ ਨਿਯੁਕਤ ਕੀਤਾ ਜਾ ਰਿਹਾ ਹੈ ਬੋਲੇ ਸੋ ਨਿਹਾਲ ਬੋਲੇ ਸਤਿ ਸ੍ਰੀ ਅਕਾਲ ਔਰ ਇਹਦੇ ਤਰ੍ਹਾਂ ਜਸਪਾਲ ਸਿੰਘ ਜੀ ਕੰਗ ਨੂੰ ਵਾਰਡ ਨੰਬਰ 16 ਦਾ ਇੰਚਾਰਜ ਨਿਯੁਕਤ ਪਿਆ ਗਿਆ ਸਮੂਹ ਜੀ ਖੰਨੇ ਹਲਕੇ ਸ਼ਹਿਰੀ ਦਾ ਯੂਥ ਦਾ ਪ੍ਰਧਾਨ ਲਾਇਆ ਬਹੁਤ ਵੱਡੀ ਜ਼ਿੰਮੇਵਾਰੀ ਇਹਨਾਂ ਨੂੰ ਦਿੱਤੀ ਹੈ ਤੇ ਨਾਲ ਹੀ ਸਾਡੇ ਵੱਡੇ ਵੀਰ ਸਰਦਾਰ ਜਸਪਾਲ ਸਿੰਘ ਕਰਨ ਵਾਰ ਨੰਬਰ 16 ਦਾ ਇੰਚਾਰ ਮੇਵਾਰੀ ਸਾਹਮਦੇ ਨੇ ਬੜਾ ਚੰਗਾ ਲੱਗਦਾ ਬਹੁਤ ਵੱਡੀ ਜ਼ਿੰਮੇਵਾਰੀ ਹੈ ਜੇ ਖਲ ਆਪਾਂ ਗੱਲ ਕਰੀਏ ਵੀ ਖੰਨੇ ਦੇ ਯੂਥ ਦੇ ਪ੍ਰਧਾਨ ਇਹਨਾਂ ਨੂੰ ਸ਼ਹਿਰ ਦਾ ਨਿਯੁਕਤ ਕੀਤਾ ਗਿਆ ਵੱਡੀ ਜ਼ਿੰਮੇਵਾਰੀਆਂ ਤੰਦ ਹੀ ਨਾ ਪਾਰਟੀ ਦੇ ਕਮਾਂਡਰ ਸਰਦ ਪ੍ਰਧਾਨ ਸਰਦ ਅਸੂਨੀ ਸਿੰਘ ਜੀ ਵੱਲੋਂ ਨਾਦਾ ਜ਼ਿਲ੍ਹਾ ਬੰਦਾ ਸਰਦ ਪਰਜੀਤ ਸਿੰਘ ਜੀ ਦੇ ਹਰਕਤ ਨਾ ਦੇ ਇੰਚਾਰਜ ਤੇ ਪਾਰਟੀ ਦੇ ਜਨਰਲ ਜੀ ਨਮਸਕਾਰ ਪੰਜਾਬ ਲਾਈਵ 18 ਨਿਊਜ਼ ਵਿੱਚ ਆਪ ਦਾ ਸਵਾਗਤ ਹੈ ਹੌਸਲਾ ਸੱਚ ਕਹਿਣ ਦਾ ਸੱਚ ਦਿਖਾਉਣ ਦਾ ਸਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ ਜੋ ਜੀ ਹੋਮਣੀ ਕਾਲੀਦਾਲ ਦੇ ਹਲਕਾ ਚਾਰਜ ਨੇ ਵਰਮਪੀ ਸਿੰਘ ਕੌਂਪੀ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ ਉੱਥੇ ਮੈਂ ਇੱਕ ਬੇਨਤੀ ਵੀ ਕਰੂੰਗਾ ਸਾਰਿਆਂ ਨੂੰ ਵੀ ਇੱਧਰਲੇ ਪਾਸੇ ਆ ਕੇ ਆਪਾਂ ਸੰਗਤ ਦੇ ਨਾਲ ਇੱਕ ਸਾਰੀ ਇੱਕ ਟਿੱਕੇ ਦਾ ਲੀਏ ਇੱਧਰਲੇ ਪਾਸੇ ਆ ਜਾਓ ਸ਼੍ਰੋਮਣੀ ਅਕਾਲੀ ਦਲ ਖੰਡਾ ਦਾ ਜੋਤ ਅਕਾਲੀ ਦਲ ਦਾ ਸ਼ਹਿਰੀ ਪ੍ਰਬੰਧ ਦਾਇਆ ਜਾ ਰਿਹਾ ਹੈ ਬੋਲੇ ਸੋ ਨਿਹਾਲ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਬੋਲੇ ਸੋ ਨਿਹਾਲ ਔਰ ਇਹਦੇ ਤਰ੍ਹਾਂ ਜਰਪਾਲ ਸਿੰਘ ਜੀ ਕੰਗ ਨੂੰ ਵਾਰਡ ਨੰਬਰ 16 ਦਾ ਇੰਚਾਰਜ ਠਾਪਿਆ ਗਿਆ ਸਮੁੱਚੀ ਸੰਗਤ ਵੱਲੋਂ ਯਾਦੂ ਸਿੰਘ ਯਾਦੂ ਦੀ ਟੀਮ ਵੱਲੋਂ ਦੋਨਾਂ ਨੂੰ ਬਹੁਤ ਹੀ ਲੱਖ ਲੱਖ ਵਧਾਈਆਂ ਯਾਦੂ ਸਿੰਘ ਯਾਦੂ ਉਹ ਵੀ ਆਪਣੇ ਜਿੱਥੇ ਹਾਜ਼ਰੀ ਲਵਾਉਣਗੇ ਉੱਥੇ ਬੜਾ ਵਧੀਆ ਮਾਹੌਲ ਆ ਵੀ ਜਿਹੜਾ ਹਜੇ ਇਲੈਕਸ਼ਨਾਂ ਦਾ ਸਮਾਂ ਪਿਆ ਪਰ ਨੌਜਵਾਨ ਸੁਚੇਤ ਹੋ ਰਿਹਾ ਪੰਜਾਬ ਲਈ ਪੰਜਾਬੀਅਤ ਲਈ ਤੇ ਜਦੋਂ ਚੰਗੇ ਨੌਜਵਾਨ ਆ ਕੇ ਜ਼ਿੰਮੇਵਾਰੀ ਸੰਭਦੇ ਨੇ ਬੜਾ ਚੰਗਾ ਲੱਗਦਾ ਬਹੁਤ ਵੱਡੀ ਜ਼ਿੰਮੇਵਾਰੀ ਆ ਜੇ ਖਲ ਆਪਾਂ ਗੱਲ ਕਰੀਏ ਵੀ ਖੰਨੇ ਦੇ ਯੂਥ ਦੇ ਪ੍ਰਧਾਨ ਇਹਨਾਂ ਨੂੰ ਸ਼ਹਿਰ ਦਾ ਨਿਯੁਕਤੀ ਕੀਤਾ ਗਿਆ ਵੱਡੀ ਜ਼ਿੰਮੇਵਾਰੀਆਂ ਤੰਦ ਹੀ ਇਹਨਾਂ ਨਿਭਾਉਣਗੇ ਤੇ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹਨਾ ਸ਼੍ਰੋਮਣੀ ਅਕਾਲੀ ਦਲ ਇੱਕ ਉਹ ਪਾਰਟੀ ਆ ਜਿਹੜੀ ਪਿੰਡਾਂ ਦੇ ਵਿੱਚੋਂ ਸ਼ਹਿਰਾਂ ਦੇ ਇਹਨਾਂ ਵਾਡਾਂ ਦੇ ਵਿੱਚੋਂ ਚੱਲਦੀ ਆ ਅਤੇ ਜਿਹੜਾ ਵੀ ਨਵਾਂ ਟੈਲੈਂਟ ਜਿਹੜਾ ਵੀ ਬੰਦਾ ਪੰਜਾਬ ਲਈ ਕੁਝ ਕਰਨਾ ਚਾਹੁੰਦਾ ਉਹਨੂੰ ਮੌਕਾ ਦਿੰਦੀ ਸੋ ਅੱਜ ਕੰਗ ਪਰਿਵਾਰ ਨੂੰ ਇਹ ਮੌਕਾ ਮਿਲਿਆ ਇਹਨਾਂ ਨੂੰ ਪਹਿਲਾਂ ਤਾਂ ਮੈਂ ਪਰਮਪ੍ਰੀਤ ਮੇਰੇ ਵੀਰ ਨੂੰ ਵਧਾਈ ਦੇਣਾ ਨਾਲ ਹੀ ਇਹਨਾਂ ਦੇ ਪਿਤਾ ਜੀ ਜਸਪਾਲ ਸਿੰਘ ਜੀ ਨੂੰ ਜਿਨ੍ਹਾਂ ਨੇ ਹੁਣ ਤੋਂ ਹੀ ਆਪਣਾ ਮਨ ਬਣਾ ਕੇ ਤੇ ਹੁਣ ਤੋਂ ਤਿਆਰੀ ਕਰਨੀ ਹੈ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਕਮੇਟੀ ਦੀ ਇਲੈਕਸ਼ਨ ਹੋਣੀ ਆ ਕਿਉਂਕਿ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਕਿ ਖੰਨਾ ਸ਼ਹਿਰ ਇੱਕ ਵੱਡਾ ਸ਼ਹਿਰ ਆ ਪਰ ਜਿਸ ਹਿਸਾਬ ਨਾਲ ਇੱਥੇ ਡਿਵੈਲਪਮੈਂਟ ਹੋਈ ਆ ਜਿਸ ਹਿਸਾਬ ਨਾਲ ਇੱਥੇ ਲੋਕਾਂ ਨੇ ਮਤਲਬ ਜਿਹੜੇ ਪਿਛਲੇ ਨੁਮਾਇੰਦੇ ਰਹੇ ਨੇ ਅਣਗੌਲਿਆ ਕੀਤਾ ਗਿਆ ਇਸ ਲਈ ਬੜਾ ਵਧੀਆ ਇੱਕ ਉਪਰਾਲਾ ਵੀ ਲੋਕ ਆਪ ਮੁਹਾਰੇ ਇਕੱਠੇ ਹੋ ਕੇ ਯਾਦੂ ਵੀਰ ਜੋ ਇੱਥੇ ਦੇ ਇੰਚਾਰਜ ਉਹਨਾਂ ਦੇ ਦਿਖਵਾਈ ਦੇ ਵਿੱਚ ਦਿਨ ਬਦ ਦਿਨ ਜਿਹੜੀ ਅਕਾਲੀ ਦਲ ਦੇ ਤੋਂ ਤਕੜੀ ਹੋ ਰਹੀ ਆ ਸਮੁੱਚੇ ਕੰਗ ਪਰਿਵਾਰ ਨੂੰ ਤਹਿ ਦਿਲੋਂ ਮੈਂ ਵਧਾਈ ਦਿੰਦਾ ਤੇ ਆਸ ਕਰਦਿਆਂ ਜੋ ਸ਼ਰੂਮਣੀ ਕਾਲੀ ਚੱਲਦੀਆਂ ਨੀਤੀਆਂ ਨੇ ਘਰ-ਘਰ ਪਹੁੰਚਾਉਣ ਦੇ ਵਿੱਚ ਤੇ ਨੌਜਵਾਨਾਂ ਦਾ ਵੱਡਾ ਕਾਫਲਾ ਇੱਥੋਂ ਲੈ ਕੇ ਹਰੇਕ ਪ੍ਰੋਗਰਾਮ 'ਚ ਪਾਰਟੀ ਦੇ ਸ਼ਾਮਲ ਹੋਣਗੇ ਬਹੁਤ ਬਾਤ ਹੁੰਦਾ ਹੈ। ਜ਼ਿਲ੍ਹੇ ਦੀ ਹੋਰ ਬਾਕੀ ਜਿਹੜੀਆਂ ਨੀਤੀਆਂ ਨੇ ਉਹ ਕਦੋਂ ਤੱਕ ਕੀਤੀਆਂ ਜਾਂਦੀਆਂ। ਦੇਖੋ ਅਸੀਂ ਹਰੇਕ ਹਲਕੇ ਦੇ ਵਿੱਚ ਜਾ ਕੇ ਜਿਵੇਂ ਅੱਜ ਖੰਨੇ ਦੇ ਵਿੱਚ ਆਏ ਆ ਇੱਥੇ ਜਾਦੂ ਵੀਰ ਉਹਨਾਂ ਨੇ ਅੱਜ ਯੂਥ ਦਾ ਪ੍ਰਧਾਨ ਲਾਇਆ ਤੇ ਨਾਲ ਦੀ ਨਾਲ ਜਿਹੜੇ ਸਰਕਲ ਪ੍ਰਧਾਨ ਨੇ ਆਉਣ ਵਾਲੇ ਸਮੇਂ ਨੂੰ ਲਏ ਜਾਣਗੇ। ਉਸ ਤੋਂ ਬਾਅਦ ਕਿਉਂਕਿ ਹਲਕਾ ਇੰਚਾਰਜਾਂ ਦੀ ਸਮੂਚਿਆਂ ਦੇ ਇੱਕ ਮੀਟਿੰਗ ਕਰਕੇ ਅਸੀਂ ਜੋ ਜ਼ਿਲ੍ਹੇ ਦੇ ਬਣਦੇ ਅਹੁਦੇ ਨੇ ਉਨ੍ਹਾਂ ਦੇ ਵਿਚਾਰ ਵਟਾਂਦਰਾ ਚੱਲ ਰਿਹਾ ਛੇਤੀ ਹੀ ਲਾਇਏ ਜਾਣਗੇ ਪਹਿਲਾਂ ਸਾਡੀ ਤਿਆਰੀ ਪਹਿਲਾਂ ਸੀ ਪਰ ਹੜਾਂ ਦੇ ਕਾਰਨ ਕਿਉਂਕਿ ਸਮਾਂ ਜਿਹਾ ਨਹੀਂ ਜਾਤ ਦਿੰਦਾ ਸੀ ਉਸ ਕਰਕੇ ਥੋੜਾ ਡਿਲੇ ਹੋ ਗਿਆ ਹੁਣ ਜਿਵੇਂ ਜਿਵੇਂ ਜਿਹੜਾ ਮਾਹੌਲ ਚੰਗਾ ਹੁੰਦਾ ਜਾ ਰਿਹਾ ਇਹ ਜਿਹੜੀਆਂ ਨਿਯੁਕਤੀਆਂ ਨੇ ਜਲਦੀ ਕਰਕੇ ਸਾਰੀਆਂ ਲਿਸਟਾਂ ਜਾਰੀ ਕਰ ਦੇਣਾ ਸਾਸ਼ੀ ਕਾਰਦੀ ਜੀ ਦਾ ਨਾਮ ਇਹ ਮੈਂ ਧੰਨਵਾਦ ਦੀਆਂ ਆਪਣੀ ਪਾਰਟੀ ਦੇ ਕਮਾਂਡਰ ਚਲਾ ਪ੍ਰਧਾਨ ਸਰਦਾਰ ਸੁਨੀਲ ਸਿੰਘ ਜੀ ਵਾਦਲਾ ਨਾ ਦਾ ਜ਼ਿਲ੍ਹਾ ਪ੍ਰਧਾਨ ਸਰਦਾਰ ਪ੍ਰਿੰਟ ਨਾਂਦੇ ਇੰਚਾਰਜ ਤੇ ਪਾਰਟੀ ਦੇ ਜਨਰਲ ਸਕੱਤਰ ਜਤਾ ਜਗਿੰਦਰ ਸਿੰਘ ਜੀ ਆਦਿ ਉਹਨਾਂ ਦਾ ਜਿਨ੍ਹਾਂ ਨੇ ਮੈਨੂੰ ਏਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਤੇ ਪੂਰੀ ਤੰਦੇਹੀ ਦੇ ਨਾਲ ਇਹ ਜਿੰਮੇਵਾਰੀ ਨਿਭਾਵਾਂਗੇ ਤੇ ਕੋਸ਼ਿਸ਼ ਕਰਾਂਗੇ ਜੂਝ ਦੀ ਮਾਇਦੇ ਚੰਗੇ ਤਰੀਕੇ ਨਾਲ ਕਰਾਂਗੇ ਤੇ ਪਾਰਟੀ ਦੀ ਸੋਚ ਨੂੰ ਅੱਗੇ ਲੈ ਕੇ ਜਾਵਾਂਗੇ ਤੇ ਲੋਕਾਂ ਦੀ ਸੇਵਾ ਦੇ। ਦੇਖੋ ਜੀ ਅੱਜ ਸਾਡਾ ਛੋਟਾ ਵੀ ਪਰਮਜੀਤ ਕਈ ਸਿੰਘ ਕੰਗ ਨੂੰ ਅਸੀਂ ਖੰਨੇ ਹਲਕੇ ਸ਼ਹਿਰੀ ਦਾ ਜੂਤ ਦਾ ਪ੍ਰਧਾਨ ਲਾਇਆ ਬਹੁਤ ਵੱਡੀ ਜ਼ਿੰਮੇਵਾਰੀ ਇਹਨਾਂ ਨੂੰ ਦਿੱਤੀ ਹੈ ਤੇ ਨਾਲ ਹੀ ਸਾਡੇ ਵੱਡੇ ਵੀਰ ਸਰਦਾਰ ਜਸਪਾਲ ਸਿੰਘ ਕੰਗ ਨੂੰ ਵਾਰ ਨੰਬਰ 16 ਦਾ ਇੰਚਾਰਜ ਲਗਾਇਆ ਜੋ ਉਹਨਾਂ ਨੇ ਆਉਣ ਵਾਲੇ ਸਮੇਂ ਤੋਂ ਇਲੈਕਸ਼ਨ ਵੀ ਲੜਨੀ ਹੈ ਉਹ ਮੈਂ ਕਹੂੰਗਾ ਇਹਨਾਂ ਨੂੰ ਸਭ ਤੋਂ ਪਹਿਲਾਂ ਕੰਗ ਪਰਿਵਾਰ ਨੂੰ ਵਧਾਈ ਹੈ ਬਹੁਤ ਵੱਡੀ ਹਿੰਮਤ ਰੱਖੀ ਹੈ ਸਮੁੱਚੇ ਲੋਕੀਂ ਇਨ੍ਹਾਂ ਨੇ ਨਾਮਜ਼ਦੀ ਕਰਨੀ ਹੈ ਕੰਗ ਸਾਹਿਬ ਨੇ ਇਹਨਾਂ ਨੇ ਵਾਰਦੀ ਨਾਮਜ਼ਦੀ ਕਰਨੀ ਹੈ ਸਭ ਤੋਂ ਪਹਿਲਾਂ ਇਹਨਾਂ ਨੂੰ ਵਧਾਈ ਹੈ ਤੇ ਸੰਗਤ ਨੂੰ ਵੀ ਬੇਨਤੀ ਕਰਦੇ ਆ ਕਿ ਆਉਣ ਵਾਲਾ ਸਮਾਂ ਸ਼੍ਰੋਮਣੀ ਅਕਾਲੀ ਦਲ ਦਾ ਸ਼੍ਰੋਮਣੀ ਅਕਾਲੀ ਦਲ ਨੇ ਬੜੇ ਲੰਬੇ ਸਮੇਂ ਤੋਂ ਬਹੁਤ ਕੰਮ ਕੀਤੇ ਆ ਜਦੋਂ ਆਪਣੀ ਸਰਕਾਰ ਸੀ ਪਰ ਆਪ ਪਿਛਲੇ ਸਮੇਂ ਚ ਪਹਿਲਾਂ ਕਾਂਗਰਸ ਨੇ ਹੁਣ ਆਮ ਆਦਮੀ ਪਾਰਟੀ ਨੇ ਜੋ ਪੰਜਾਬ ਦੇ ਲੋਕਾਂ ਨੂੰ ਕੁੱਟਿਆ ਲੁੱਟਿਆ ਆਪਣੇ ਸਾਹਮਣੇ ਆ ਸਾਰਿਆਂ ਨੇ ਸੋ ਸਮਾਂ ਸੰਭਲਣ ਦਾ ਸਮਾਂ ਹੁਣ ਇਹ ਪਿਛਲੀਆਂ ਸਰਕਾਰਾਂ ਬਿਲੋਂ ਕੀਤੀਆਂ ਗਲਤੀਆਂ ਇਹ ਸਰਕਾਰ ਤੋਂ ਇਹ ਤੋਂ ਪਿਛਲੀ ਕਾਂਗਰਸ ਦੀ ਸਰਕਾਰ ਤੋਂ ਉਹਨਾਂ ਨੇ ਗਲਤੀਆਂ ਨੂੰ ਮਤਲਬ ਸੁਧਾਰਨ ਦਾ ਸ਼ਮਨੀ ਕਾਲੀ ਦਲ ਦੀ ਦੁਬਾਰਾ ਸਰਕਾਰ ਬਣਾਉਣ ਦਾ ਤਾਂ ਕਿ ਪੰਜਾਬ ਦੇ ਜੋ ਰਹਿੰਦੇ ਕੰਮ ਨੇ ਪੰਜਾਬ ਚ ਭਾਵੇਂ ਜਿਹੜਾ ਪਹਿਲਾਂ ਸ਼ਮਨੀ ਕਾਲੀ ਦਲ ਦੇ ਸਰਕਾਰ ਵੇਲੇ ਪੰਜਾਬ ਚ ਜੋ ਤਰੱਕੀ ਹੋਈ ਉਸ ਤਰੱਕੀ ਨੂੰ ਦੁਬਾਰਾ ਬਹਾਲ ਕਰਨ ਲਈ ਕਿ ਪੰਜਾਬ ਦੇ ਲੋਕਾਂ ਦੀ ਜਿਹੜੀ ਭਲਾਈ ਦੇ ਸਕੀਮਾਂ ਦੁਆਰਾ ਚਲਾਉਣ ਲਈ ਸ਼ੋਮਣੀ ਅਕਾਲੀ ਦਲ ਦੀ ਸਰਕਾਰ ਬਣਾਈਏ ਤਕੜੇ ਹੋ ਕੇ ਅਸੀਂ ਹਮਲਾ ਮਾਰੀਏ ਸੋ ਅੱਜ ਇਹ ਨਵੀਂ ਸ਼ੁਰੂਆਤ ਆ ਸਾਡੇ ਖੰਨੇ ਦੀ ਕਿਉਂਕਿ ਕਮੇਟੀ ਦਾ ਮਿਊਸਪਲ ਕਮੇਟੀ ਦਾ ਇਲੈਕਸ਼ਨ ਵੀ ਨੇੜੇ ਆ ਅੱਜ ਕੰਤ ਸਾਹਿਬ ਨੇ ਇਸ ਸਾਹਿਬ ਜਸਪਾਲ ਸਿੰਘ ਕੰਗ ਨੇ ਇਹ ਸ਼ੁਰੂਆਤ ਕੀਤੀ ਹੈ ਇਹਨਾਂ ਨੂੰ ਇੱਥੋਂ ਇੰਚਾਰਜ ਲਾਇਆ ਗਿਆ ਤੇ ਇਹ ਕਮਾਂਡ ਸੰਭਾਲਣਗੇ ਉਹਨੇ ਇਸ ਏਰੀਆ ਦੀ ਸਾਰਾ ਕੰਮਕਾਰ ਦੇਖਣਗੇ ਤੇ ਨਾਲ ਹੀ ਸਾਡਾ ਛੋਟਾ ਵੀਰ ਪਰਮਜੀਤ ਸਿੰਘ ਕੰਗ ਇਹ ਸਾਡੇ ਹਲਕੇ ਦੀ ਯੂਥ ਦੀ ਕਮਾਂਡ ਸੰਭਾਲੂਗਾ ਸੋ ਇਹਨਾਂ ਨੂੰ ਬੇਨਤੀ ਕਰਦੇ ਆ ਕਿ ਤਕੜੇ ਹੋ ਕੇ ਕੰਪਿਆ ਤਕੜੇ ਉੱਤੇ ਤੁਸੀਂ ਹੰਬੜਾ ਮਾਰੂ ਤਕੜੇ ਉੱਤੇ ਕੇ ਲੱਗੋ ਜੂ ਤੁਹਾਡੇ ਨਾਲ ਆ ਤੁਸੀਂ ਤਕੜੇ ਉੱਤੇ ਪਾਰਟੀ ਦਾ ਸਾਥ ਦਈਏ ਉਹ ਨਾਲ ਸਮਝੇ ਸੀ ਸ਼ੁਮਨੀ ਕਾਲ ਜਦ ਸਰਕਾਰ ਬਣੀ ਹੈ ਤਾਂ ਕਿ ਲੋਕਾਂ ਦਾ ਭਲਾ ਕਰ ਸਕੀਏ ਲੋਕਾਂ ਦੀ ਸੇਵਾ ਕਰ ਸਕੀਏ